ਸ਼ਰਾਬ ਡਰਿੰਕ ਕਰਕੇ ਗੱਡੀ ਚਲਾਉਣ ਦਾ ਕੋਈ ਪਰਮਿਸ਼ਨ ਦਿੱਤੀ ਬਾ ਹੁਕਮ ਬਾਲਾਤਰ ਅਫਸਰ ਸੀਪੀ ਸਰ, ਉਹਨਾਂ ਦੇ ਹੁਕਮਾਂ ਦੀ ਇਨਬਿਨ ਪਾਲਣਾ ਕੀਤੀ ਜਾ ਰਹੀ ਹੈ।
ਇਹਨਾਂ ਦੀ ਤਾਂ ਹਵਾ ਮਰਵਾਉਂਦੇ ਹਾਂ ਅਸੀਂ ਅਲਕੋਹਲ, ਇਹਦੀ ਅਲਕੋਹਲ ਦੀ ਜਿੰਨੀ ਵੀ ਆਉਂਦੀ ਹੈ, ਇਹਦੀ ਪਰਸੈਂਟੇਜ ਆ ਜਾਂਦੀ ਹੈ। ਪਰਸੈਂਟ ਦਾ ਫਿਰ ਅਸੀਂ ਜੋ ਡਰਿੰਕ ਹੁੰਦੀ ਆ, ਅਸੀਂ ਉਹਦਾ ਚਾਲਾਨ ਕਰ ਦਿੰਦੇ ਹਾਂ।
ਚਲਾਉਣਾ ਬਸ, ਜੇ ਚਲਾਣਗੇ ਭਾਵੇਂ ਜਿਹਦੀ ਮਰਜ਼ੀ ਸਿਫਾਰਸ਼ ਲੈਣ, ਬਿਲਕੁਲ ਨਹੀਂ ਬਖਸ਼ਿਆ ਜਾਏਗਾ, ਚਾਲਾਨ ਕਰਕੇ ਛੱਡਾਂਗੇ ਜੀ।
ਨਹੀਂ, ਹਫ਼ਤੇ 'ਚ ਦੋ ਤਿੰਨ ਵਾਰ ਨਾਕਾ ਆਉਂਦਾ ਜੀ ਸਾਡਾ, ਅਲੱਗ-ਅਲੱਗ ਜਗ੍ਹਾ, ਅਲੱਗ-ਅਲੱਗ ਲੋਕੇਸ਼ਨ ਚੇਂਜ ਹੋ ਕੇ ਨਾਕਾ ਆਉਂਦਾ।
ਬਿਲਕੁਲ ਬਖਸ਼ਿਆ ਨਹੀਂ ਜਾ ਰਿਹਾ?
ਨਹੀਂ, ਕੰਟੀਨਿਊ ਜੀ। ਦੇਖੋ ਜੀ, ਜਿਹਦੀ ਵੀ ਡਰਿੰਕ ਆ ਰਹੀ ਹੈ, ਅਸੀਂ ਉਹਦਾ ਕੰਟੀਨਿਊ ਚਾਲਾਨ ਕਰ ਰਹੇ ਹਾਂ। ਅਸੀਂ ਕਿਸੇ ਨੂੰ ਵੀ ਸਪੇਅਰ ਨਹੀਂ ਕਰ ਰਹੇ ਜੀ, ਠੀਕ ਹੈ? ਜਿਹਦੀ ਡਰਿੰਕ ਆਊਗੀ, ਉਹਦਾ ਅਸੀਂ ਚਾਲਾਨ ਕਰਾਂਗੇ ਜੀ। ਇਹਦੇ 'ਚ ਤੁਹਾਡਾ ਵੀ ਨੁਕਸਾਨ ਆ, ਜੋ ਗੱਡੀ ਸਹੀ ਬੰਦਾ ਉਹਦਾ ਵੀ ਨੁਕਸਾਨ ਆ, ਤੇ ਫਿਰ ਵੀ ਜੇ ਨਹੀਂ ਲੋਕੀ ਹਟਦੇ ਤੇ ਉਹਦਾ ਅਸੀਂ ਚਾਲਾਨ ਕਰ ਰਹੇ ਹਾਂ।
ਡਰਿੰਕ ਕਰਕੇ ਡਰਾਈਵ ਨਹੀਂ ਕਰਨੀ ਚਾਹੀਦੀ
ਜੀ।
ਗੱਡੀ ਸੇਫ ਚਲਾਓ, ਵਧੀਆ ਚਲਾਓ, ਡਰਿੰਕ ਕਰਕੇ ਡਰਾਈਵ ਨਾ ਕਰੋ।
ਜੇਕਰ ਤੁਸੀਂ ਵੀ ਦਿਨ ਚੜ੍ਹਦੇ ਪੀਣ ਦੇ ਸ਼ੌਕੀਨ ਹੋ, ਬੋਤਲਾਂ ਖੋਲ੍ਹਣ ਦੇ ਸ਼ੌਕੀਨ ਹੋ, ਤਾਂ ਹੋ ਜਾਓ ਸਾਵਧਾਨ। Ludhiana ਪੁਲਿਸ ਐਕਸ਼ਨ ਮੋਡ ਤੇ ਹੈ। ਇਸ ਵੇਲੇ ਮੈਂ ਮੌਜੂਦ ਹਾਂ Ludhiana ਦੇ ਵਿਸ਼ਵਕਰਮਾ ਚੌਕ ਤੇ। ਤਸਵੀਰਾਂ ਦੇਖ ਸਕਦੇ ਹੋ, ਲਗਾਤਾਰ ਚਲਾਨ ਜਾਰੀ ਨੇ। ਜੇਕਰ ਤੁਸੀਂ ਵੀ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਸ਼ੌਕੀਨ ਹੋ ਤਾਂ ਸਾਵਧਾਨ ਹੋ ਜਾਓ। ਇਹ ਤਸਵੀਰਾਂ ਨੇ ਵਿਸ਼ਵਕਰਮਾ ਚੌਕ ਦੀਆਂ, ਲਗਾਤਾਰ ਚਲਾਨ ਕੀਤੇ ਜਾ ਰਹੇ ਨੇ। ਐਲਕੋਹਲ ਮੀਟਰ ਦੇ ਨਾਲ ਐਲਕੋਹਲ ਲੈਵਲ ਚੈੱਕ ਕੀਤੇ ਜਾ ਰਹੇ ਨੇ। ਹੁਣ ਤੱਕ 10 ਦੇ ਕਰੀਬ ਚਲਾਨ ਕੀਤੇ ਜਾ ਚੁੱਕੇ ਨੇ। ਦੇਖ ਸਕਦੇ ਹੋ, ਟ੍ਰੈਫਿਕ ਪੁਲਿਸ ਮੁਸਤੈਦ ਹੈ। ਇਹ ਸਰਪ੍ਰਾਈਜ਼ ਨਾਕਾ ਕਿਤੇ ਵੀ ਲੱਗਿਆ ਜਾ ਸਕਦਾ ਹੈ, ਹਰ ਕੋਈ ਇੱਥੇ ਢਿੱਲ ਨਹੀਂ ਵਰਤੀ ਜਾਵੇਗੀ। ਜੇਕਰ ਤੁਸੀਂ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਹੋ ਤਾਂ ਸਾਵਧਾਨ ਹੋ ਜਾਓ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹਰ ਇੱਕ ਗੱਡੀ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਇੱਕ ਹੋਰ ਜਿਹੜਾ ਹੈ ਸ਼ਖਸ, ਸ਼ਾਇਦ ਉਹਨਾਂ ਦਾ ਵੀ ਐਲਕੋਹਲ ਲੈਵਲ ਲਿਮਿਟ ਤੋਂ ਵੱਧ ਹੈ। ਇਹ ਐਲਕੋਹਲ ਮੀਟਰ, ਜੇਕਰ ਕੋਈ ਕਨਫਿਊਜ਼ਨ ਵੀ ਹੁੰਦੀ ਹੈ ਤਾਂ ਦੁਬਾਰਾ ਐਲਕੋਹਲ ਮੀਟਰ ਲਾ ਕੇ ਚੈੱਕ ਕੀਤਾ ਜਾਂਦਾ ਹੈ ਤੇ ਮੁਲਾਜ਼ਮ ਵੀ ਸਾਡੇ ਨਾਲ ਨੇ। ਸਰ, ਕਿੰਨੇ ਕੁ ਚਲਾਨ ਹੁਣ ਤੱਕ ਹੋ ਚੁੱਕੇ ਨੇ?
ਸ਼੍ਰੀਮਾਨ ਜੀ, 10 ਚਲਾਨ ਹੋ ਚੁੱਕੇ ਨੇ। ਬਾਕੀ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਸ਼ਰਾਬ ਡਰਿੰਕ ਕਰਕੇ ਗੱਡੀ ਚਲਾਉਣ ਦਾ ਕੋਈ ਪਰਮਿਸ਼ਨ ਦਿੱਤੀ ਬਾ ਹੁਕਮ ਬਾਲਾਤਰ ਅਫਸਰ ਸੀਪੀ ਸਰ, ਉਹਨਾਂ ਦੇ ਹੁਕਮਾਂ ਦੀ ਇਨਬਿਨ ਪਾਲਣਾ ਕੀਤੀ ਜਾ ਰਹੀ ਹੈ। ਬਾਕੀ ਆਪਾਂ ਸਾਰਿਆਂ ਨੂੰ ਸਮਝਾ ਰਹੇ ਹਾਂ ਵੀ ਦਾਰੂ ਪੀ ਕੇ ਵਹੀਕਲ ਨਹੀਂ ਚਲਾਉਣਾ ਬਸ, ਜੇ ਚਲਾਣਗੇ ਭਾਵੇਂ ਜਿਹਦੀ ਮਰਜ਼ੀ ਸਿਫਾਰਸ਼ ਲੈਣ, ਬਿਲਕੁਲ ਨਹੀਂ ਬਖਸ਼ਿਆ ਜਾਏਗਾ, ਚਾਲਾਨ ਕਰਕੇ ਛੱਡਾਂਗੇ ਜੀ।
ਜੇਕਰ ਤੁਸੀਂ ਚੈੱਕ ਕਰਦੇ ਹੋ ਮਸ਼ੀਨ ਲਾ ਕੇ, ਕਨਫਿਊਜ਼ਨ ਹੁੰਦੀ ਹੈ ਤਾਂ ਦੁਬਾਰਾ ਚੈੱਕ ਕੀਤਾ ਜਾਂਦਾ ਹੈ?
ਬਿਲਕੁਲ ਜੀ ਬਿਲਕੁਲ, ਅਗਲੇ ਦਾ ਸਾਰਾ ਹੀ ਸਾਰਾ ਕੁਝ ਕਰਕੇ ਤਸੱਲੀ ਕਰਾ ਕੇ ਫਿਰ ਚਲਾਨ ਕੀਤਾ ਜਾਂਦਾ ਜੀ। ਧੱਕਾ ਨਹੀਂ ਕਿਸੇ ਨਾਲ ਕਰਨਾ ਜੀ। ਜੇ ਕਿਸੇ ਦੀ ਗਲਤੀ ਹੈ ਤੇ ਉਹਨੂੰ ਬਖਸ਼ਿਆ ਨਹੀਂ ਜਾਏਗਾ ਜੀ।
ਤੇ ਮਿਨੀਮਮ ਤੇ ਮੈਕਸਿਮਮ ਲਿਮਿਟ ਕਿੰਨੀ ਕੁ ਹੈ? ਮਸ਼ੀਨ ਕਿੱਦਾਂ ਦੱਸਦੀ ਹੈ ਕਿ ਕਿੰਨਾ ਕੁ ਲੈਵਲ ਹੈ ਐਲਕੋਹਲ?
ਚੈੱਕ ਕਰ ਲਓ।
ਜੀ।
ਲਾਗੇ ਹੋਵੋ ਜੀ।
ਜੀ, ਸੋ ਸਰ ਨੇ ਸਾਡੇ ਨਾਲ।
ਪਤਾ ਲੱਗੇਗਾ ਜੀ।
ਸਰ, ਐਲਕੋਹਲ ਮੀਟਰ ਵਰਕ ਕਿੱਦਾਂ ਕਰਦੀ ਹੈ, ਦੱਸ ਸਕਦੇ ਹੋ?
ਇਹਨਾਂ ਦੀ ਤਾਂ ਹਵਾ ਮਰਵਾਉਂਦੇ ਹਾਂ ਅਸੀਂ ਅਲਕੋਹਲ ਇਹਦੀ, ਅਲਕੋਹਲ ਦੀ ਜਿੰਨੀ ਵੀ ਆਉਂਦੀ ਹੈ, ਇਹਦੀ ਪਰਸੈਂਟੇਜ ਆ ਜਾਂਦੀ ਹੈ।
ਜੀ।
ਪਰਸੈਂਟ ਦਾ ਫਿਰ ਅਸੀਂ ਜੋ ਡਰਿੰਕ ਹੁੰਦੀ ਆ, ਅਸੀਂ ਉਹਦਾ ਚਾਲਾਨ ਕਰ ਦਿੰਦੇ ਹਾਂ।
ਜੀ, ਕਿੰਨੇ ਕੁ ਪਰਸੈਂਟ ਤੱਕ ਛੱਡ ਦਿੱਤਾ ਜਾਂਦਾ ਹੈ ਬੰਦਾ?
ਪਰਸੈਂਟੇਜ ਅਸੀਂ 10-15 ਤੱਕ ਦੇਖ ਲੈਂਦੇ ਹਾਂ। ਜੇ ਅਗਰ ਆਪਣਾ ਪੈਗ ਉਹਦਾ ਲਿਮਟ ਜਿਹਾ ਜਾਂ ਘੱਟ ਆ ਪੈਗ ਲੱਗਾ, ਜੇ ਇੱਕ ਦਾ ਪੈਗ ਕਹਿੰਦਾ ਵੀ ਮੈਂ ਜੇ ਆਪਣੀ ਅਲਕੋਹਲ ਦੇ ਵਿੱਚ 5-7 ਆਉਂਦੀ ਹੈ, ਅਸੀਂ ਛੱਡ ਦਿੰਦੇ ਹਾਂ।
ਜੀ।
ਜੇ ਅਲਕੋਹਲ ਜ਼ਿਆਦਾ ਆਉਂਦੀ ਹੈ, ਫਿਰ ਅਸੀਂ ਕਰਦੇ ਹਾਂ 33 ਤੋਂ ਉੱਪਰ, 30-35 ਤੋਂ ਉੱਪਰ ਕਰਦੇ ਹਾਂ।
ਇਹ ਜਿਹੜਾ ਸਪੈਸ਼ਲ ਨਾਕਾ ਹੈ, ਸਰਪ੍ਰਾਈਜ਼ ਨਾਕਾ ਹੁੰਦਾ ਹੈ ਜਾਂ ਡੇਲੀ ਇੱਕੋ ਥਾਂ ਤੇ ਲਾਇਆ ਜਾਂਦਾ ਹੈ?
ਨਹੀਂ, ਹਫ਼ਤੇ 'ਚ ਦੋ ਤਿੰਨ ਵਾਰ ਨਾਕਾ ਆਉਂਦਾ ਜੀ ਸਾਡਾ, ਅਲੱਗ-ਅਲੱਗ ਜਗ੍ਹਾ, ਹਾਂ, ਅਲੱਗ-ਅਲੱਗ ਲੋਕੇਸ਼ਨ ਚੇਂਜ ਹੋ ਕੇ ਨਾਕਾ ਆਉਂਦਾ। ਤੇ
ਸਮਾਂ ਕਿੰਨਾ ਕੁ ਰੱਖਿਆ ਜਾਂਦਾ ਹੈ, ਕੀ ਲਿਮਿਟੇਸ਼ਨ?
8 ਤੋਂ 11।
8 ਤੋਂ 11, 11 ਵਜੇ ਤੱਕ।
ਬਿਲਕੁਲ ਜੀ।
ਜੇਕਰ ਕੋਈ ਸੋਚਦਾ ਹੈ ਕਿ ਅਸੀਂ ਸ਼ਰਾਬ ਪੀ ਕੇ ਗੱਡੀ ਚਲਾਵਾਂਗੇ ਤਾਂ ਬਿਲਕੁਲ ਬਖਸ਼ਿਆ ਨਹੀਂ ਜਾ ਰਿਹਾ?
ਨਹੀਂ, ਕੰਟੀਨਿਊ ਜੇ ਦੇਖੋ ਜੀ, ਜਿਹਦੀ ਵੀ ਡਰਿੰਕ ਆ ਰਹੀ ਹੈ, ਅਸੀਂ ਉਹਦਾ ਕੰਟੀਨਿਊ ਚਲਾਨ ਕਰ ਰਹੇ ਹਾਂ। ਅਸੀਂ ਕਿਸੇ ਨੂੰ ਵੀ ਸਪੇਅਰ ਨਹੀਂ ਕਰ ਰਹੇ।
ਜੀ।
ਠੀਕ ਹੈ, ਜਿਹਦੀ ਡਰਿੰਕ ਆਊਗੀ, ਉਹਦਾ ਅਸੀਂ ਚਲਾਨ ਕਰਾਂਗੇ ਜੀ।
ਇੱਕ ਬਹੁਤ ਵੱਡਾ ਕਾਰਨ ਵੀ ਹੈ, ਜਿਹੜੇ ਕੇਸਿਸ ਆਉਂਦੇ ਨੇ ਐਕਸੀਡੈਂਟ ਦੇ, ਉਹਨਾਂ ਦੇ ਵਿੱਚੋਂ ਡਰਿੰਕ ਐਂਡ ਡਰਾਈਵ ਕਰਨ ਵਾਲੇ ਦੀ ਜਿਹੜੀ ਸੰਖਿਆ ਦੇ ਕਾਰਨ ਐਕਸੀਡੈਂਟ ਹੋ ਰਹੇ ਨੇ, ਉਹਨਾਂ ਦੀ ਵੀ ਦਰ ਕਾਫੀ ਜ਼ਿਆਦਾ ਹੈ।
ਦੇਖੋ ਜੀ, ਅਸੀਂ ਤੇ ਲੋਕਾਂ ਨੂੰ ਇਹੀ ਸੁਨੇਹਾ ਦਿੰਦੇ ਹਾਂ ਕਿ ਦਾਰੂ ਪੀ ਕੇ ਗੱਡੀ ਨਾ ਚਲਾਓ। ਇਹਦੇ 'ਚ ਤੁਹਾਡਾ ਵੀ ਨੁਕਸਾਨ ਆ, ਜੋ ਗੱਡੀ ਸਹੀ ਬੰਦਾ ਉਹਦਾ ਵੀ ਨੁਕਸਾਨ ਆ।
ਜੀ।
ਤੇ ਫਿਰ ਵੀ ਜੇ ਨਹੀਂ ਲੋਕੀ ਹਟਦੇ ਤੇ ਉਹਦਾ ਅਸੀਂ ਚਲਾਨ ਕਰ ਰਹੇ ਹਾਂ ਜੀ।
ਜੀ, ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲਗਾਤਾਰ ਜਿਹੜੇ ਆ। ਹਾਂਜੀ ਸਰ।
ਹਾਂਜੀ।
ਹਾਂਜੀ, ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ? ਸ਼ਾਇਦ ਤੁਹਾਡਾ ਚਲਾਨ ਹੋਇਆ ਹੋਵੇ, ਨਾ ਹੋਇਆ ਹੋਵੇ, ਪਰ ਜੇਕਰ ਕੋਈ ਡਰਿੰਕ ਐਂਡ ਡਰਾਈਵ ਕਰ ਰਿਹਾ ਹੈ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨਹੀਂ, ਡਰਿੰਕ ਕਰਕੇ ਡਰਾਈਵ ਨਹੀਂ ਕਰਨੀ ਚਾਹੀਦੀ।
ਜੀ।
ਗੱਡੀ ਸੇਫ ਚਲਾਓ, ਵਧੀਆ ਚਲਾਓ, ਡਰਿੰਕ ਕਰਕੇ ਡਰਾਈਵ ਨਾ ਕਰੋ।
ਜੀ।
ਧੰਨਵਾਦ।
ਕੀ ਇਹਨਾਂ ਦਾ ਵੀ ਅਲਕੋਹਲ ਲੈਵਲ ਹੈ?
ਹਾਂਜੀ ਸਰ, ਹਾਂਜੀ। ਉਹ ਵੇਖੋ, ਆ ਵੇਖੋ, ਆ ਸਰ ਜੀ ਦੇਖੋ, ਆ ਲਓ।
ਕਿੰਨੇ ਕੁ ਪਰਸੈਂਟ ਆਈ ਹੈ? ਕਿੰਨੇ ਕੁ ਪਰਸੈਂਟ ਆਈ ਹੈ ਭਾਜੀ?
ਇਹ ਤਾਂ ਮਸ਼ੀਨ ਦੇ ਉੱਪਰ ਆ, ਉਹ ਆਏ ਉਹਨੂੰ ਦੱਸ ਦਿੰਦਾ।
ਜੀ, ਕਿੰਨਾ ਕੁ? ਸੋ
ਆ ਲਓ ਸਰ ਜੀ।
ਇਹ 11ਵਾਂ ਚਲਾਨ ਇਸ ਵੇਲੇ ਦਾ ਹੋ ਚੁੱਕਿਆ ਹੈ। ਦੇਖ ਸਕਦੇ ਹੋ ਲਗਾਤਾਰ ਕੰਟੀਨਿਊਟੀ ਦੇ ਵਿੱਚ ਜਿਹੜੇ ਮੁਲਾਜ਼ਮ ਨੇ, ਦੇਖ ਸਕਦੇ ਹੋ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। ਹਰ ਕਿਤੇ ਮੁਲਾਜ਼ਮ ਬਿਲਕੁਲ ਮੁਸਤੈਦੀ ਦੇ ਨਾਲ ਇੱਕ ਇੱਕ ਕੱਲੀ ਕੱਲੀ ਗੱਡੀ ਰੋਕ ਕੇ ਚੈਕਿੰਗ ਕੀਤੀ ਜਾ ਰਹੀ ਹੈ। ਇਹ ਸਿਰਫ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਨਹੀਂ, ਲਗਾਤਾਰ ਹਰ ਕਿਤੇ ਇਹ ਸਰਪ੍ਰਾਈਜ਼ ਨਾਕਾ ਕਿਸੇ ਵੀ ਚੌਕ ਦੇ ਵਿੱਚ, ਕਿਸੇ ਵੀ ਥਾਂ ਦੇ ਉੱਤੇ ਲਾਇਆ ਜਾ ਸਕਦਾ ਹੈ। ਜੇਕਰ ਤੁਸੀਂ ਵੀ ਡਰਿੰਕ ਐਂਡ ਡਰਾਈਵ ਕਰਦੇ ਹੋ ਤਾਂ ਬਿਲਕੁਲ ਸਾਵਧਾਨ ਹੋ ਜਾਓ, ਕਿਉਂਕਿ ਤੁਹਾਨੂੰ ਬਿਲਕੁਲ ਬਖਸ਼ਿਆ ਨਹੀਂ ਜਾਵੇਗਾ। ਕਿਉਂਕਿ ਬਹੁਤ ਵੱਡਾ ਜਿਹੜਾ ਹੈ ਇੱਕ, ਜਿੰਨੇ ਕੁ ਇੰਡੀਆ ਦੇ ਵਿੱਚ ਇੱਦਾਂ ਕੇਸ ਹੁੰਦੇ ਨੇ, ਐਕਸੀਡੈਂਟ ਹੁੰਦੇ ਨੇ, ਉਹਨਾਂ ਦੇ ਵਿੱਚ ਅਧਿਕਾਂਸ਼ ਜਿਹੜੇ ਕੇਸ ਹੁੰਦੇ ਨੇ ਉਹਨਾਂ ਦੇ ਵਿੱਚ ਜਿਹੜਾ ਹੈ ਡਰਿੰਕ ਐਂਡ ਡਰਾਈਵ ਵੀ ਇੱਕ ਬਹੁਤ ਵੱਡਾ ਕਾਰਨ ਹੈ, ਜਿਸ ਦੇ ਨਾਲ ਜਦ ਕੋਈ ਐਕਸੀਡੈਂਟ ਹੁੰਦਾ ਹੈ ਸਿਰਫ ਇੱਕ ਪਰਿਵਾਰ ਦਾ ਜੀਅ ਨਹੀਂ ਜਾਂਦਾ, ਉਹਨਾਂ ਦੇ ਨਾਲ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਵੀ ਬਹੁਤ ਵੱਡਾ ਘਾਟਾ ਉਹਨਾਂ ਨੂੰ ਵੀ ਲੱਗਦਾ ਹੈ, ਜਿਹਦੀ ਭਰਪਾਈ ਤਾਂ ਉਮਰ ਨਹੀਂ ਕੀਤੀ ਜਾ ਸਕਦੀ ਹੈ। ਇਹ ਟ੍ਰੈਫਿਕ ਮੁਲਾਜ਼ਮ ਜਿਹੜੇ ਮੁਸਤੈਦ ਨੇ, ਚਲਾਨ ਕਰ ਰਹੇ ਨੇ। ਸਿਰਫ ਚਲਾਨ ਇੱਕ ਮਕਸਦ ਨਹੀਂ ਹੈ ਇਹਨਾਂ ਦਾ ਕਿ ਜਿਹੜੇ ਪੈਸੇ ਨੇ ਉਹ ਇਕੱਠੇ ਕਰਕੇ ਸਰਕਾਰੀ ਕੋਸ਼ਾਂ ਦੇ ਵਿੱਚ ਇਕੱਠੇ ਹੋਣ। ਇਹਨਾਂ ਦਾ ਜਿਹੜਾ ਸਿੱਧਾ ਮੈਸੇਜ ਉਹਨਾਂ ਲੋਕਾਂ ਨੂੰ ਹੈ ਤਾਂ ਕਿ ਜੋ ਅਜਿਹਾ ਕੰਮ ਕਰਦੇ ਨੇ, ਕੋਈ ਰੂਲ ਬ੍ਰੇਕ ਕਰਦੇ ਨੇ, ਉਹਨਾਂ ਨੂੰ ਇੱਕ ਜਿਹੜਾ ਇੱਕ ਚੰਗੀ ਸਿਹਤ ਮਿਲੇ। ਜੇਕਰ ਤੁਹਾਡੇ ਆਲੇ ਦੁਆਲੇ ਵੀ ਕੋਈ ਅਜਿਹਾ ਵਿਅਕਤੀ ਹੈ ਜੋ ਅਜਿਹਾ ਡਰਿੰਕ ਐਂਡ ਡਰਾਈਵ ਕਰਦਾ ਹੈ ਜਾਂ ਹੋਰ ਜਿਹੜੇ ਇਲੀਗਲ ਵਰਕ ਦੇ ਵਿੱਚ ਹੈ ਜਾਂ ਰੂਲ ਬ੍ਰੇਕ ਕਰਦਾ ਹੈ, ਉਹਨਾਂ ਨੂੰ ਬਿਲਕੁਲ ਸਾਵਧਾਨ ਕਰ ਦਿਓ, ਕਿਉਂਕਿ ਹਰ ਕਿਤੇ ਬਿਲਕੁਲ ਵੀ ਜ਼ੀਰੋ ਟੋਲਰੈਂਸ ਪਾਲਿਸੀ ਦੇ ਉੱਤੇ Ludhiana ਕਮਿਸ਼ਨਰੇਟ ਵਰਕ ਕਰ ਰਿਹਾ ਹੈ। ਬਿਲਕੁਲ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਜੁੜੇ ਰਹੋ Ludhiana Live ਦੇ ਨਾਲ। ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।